ਬਾਕੀ ਬਹੁਤ ਮੁੰਡੇ ਆ ਜਿਨ੍ਹਾਂ ਨੇ ਕੰਮ ਸ਼ੁਰੂ ਵੀ ਕੀਤੇ ਆ ਨਵੇਂ। ਇਸ ਕਰਕੇ ਅਸੀਂ ਲਾਈਵ ਕਿਚਨ ਦਾ ਕੰਮ ਓਪਨ ਕੀਤਾ ਹੋਇਆ ਵਾ। ਕੋਈ ਰੈਸਟੋਰੈਂਟ ਨੇ ਵੀ ਅੰਦਰ ਬਣਾ ਕੇ ਖਵਾਵਾਂਗੇ, ਸਾਹਮਣੇ ਬਣਦਾ ਵਾ ਫਰੈਸ਼, ਹਰੇਕ ਆਈਟਮ ਫਰੈਸ਼ ਹੁੰਦੀ ਹੈ। ਇਸ ਕਰਕੇ ਲੋਕ ਲਾਈਕ ਕਰਦੇ ਇਹ ਚੀਜ਼ਾਂ ਨੂੰ। ਅਸੀਂ ਇਸ ਫੀਲਡ ਨੂੰ ਲਾਈਕ ਕੀਤਾ, ਅਸੀਂ ਇਸ ਫੀਲਡ 'ਚ ਆ ਗਏ।
ਅੱਜ ਤੁਹਾਨੂੰ ਦੋ ਐਸੇ ਪੰਜਾਬੀ ਭਰਾਵਾਂ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਚੌਦਾਂ ਸਾਲ ਯੂਕੇ ਵਿੱਚ ਲਾਏ, ਮੁੜ ਵਾਪਸ ਪੰਜਾਬ ਦੀ ਧਰਤੀ ਤੇ ਆ ਗਏ ਤੇ ਹੁਣ ਫਿਰੋਜ਼ਪੁਰ ਦੀ ਪੁੱਡਾ ਮਾਰਕੀਟ ਦੇ ਵਿੱਚ ਫਾਸਟ ਫੂਡ ਦਾ ਕੰਮ ਜਿਹੜਾ ਉਹ ਕਰ ਰਹੇ ਆ। ਹੱਥੀਂ ਮਿਹਨਤ ਕਰਕੇ ਚੰਗਾ ਮੁਨਾਫਾ ਜਿਹੜਾ ਉਹ ਕਮਾ ਰਹੇ ਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀ ਪੁੱਡਾ ਮਾਰਕੀਟ ਦੀਆਂ ਹਨ, ਜਿੱਥੇ ਦੋ ਭਰਾ ਜਿਹੜੇ ਜਿਨ੍ਹਾਂ ਦੋਨਾਂ ਨੇ ਯੂਕੇ ਵਿੱਚ ਚੌਦਾਂ ਸਾਲ ਦੇ ਕਰੀਬ ਲਗਾਏ, ਉਸ ਤੋਂ ਬਾਅਦ ਪੰਜਾਬ ਆ ਗਏ, ਆਪਣੇ ਪਰਿਵਾਰ ਵਿੱਚ ਆ ਕੇ ਅਹ, ਫਿਰੋਜ਼ਪੁਰ ਦੀ ਪੁੱਡਾ ਮਾਰਕੀਟ ਦੇ ਵਿੱਚ ਸ਼ੁਰੂ ਕੀਤਾ ਤੇ ਹੱਥੀਂ ਮਿਹਨਤ ਜਿਹੜੀ ਹੈ ਉਹ ਕਰ ਰਹੇ ਆ। ਤਾਂ ਗੱਲਬਾਤ ਵੀ ਕਰ ਲੈਂਦੇ ਵੀਰ ਨਾਲ। ਅਹ, ਵੀਰ, ਨਾਮ ਕੀ ਹੈ ਤੁਹਾਡਾ?
ਰਣਬੀਰ ਸਿੰਘ ਭਾਜੀ।
ਰਣਵੀਰ ਜੀ, ਅਹ, ਕਿੰਨਾ ਸਮਾਂ ਤੁਸੀਂ ਜਿਹੜਾ ਯੂਕੇ ਵਿੱਚ ਲਾਇਆ?
ਭਾਈ ਚੌਦਾਂ ਸਾਲ ਲਾਏ ਆਪਾਂ ਯੂਕੇ।
ਚੌਦਾਂ ਸਾਲ ਲਾਉਣ ਤੋਂ ਬਾਅਦ ਮਨ 'ਚ ਕਿਵੇਂ ਆਇਆ ਕਿ ਇਹ ਫਾਸਟ ਫੂਡ ਦਾ ਕੰਮ ਜਿਹੜਾ ਉਹ ਕੀਤਾ ਜਾਵੇ?
ਫਾਸਟ ਫੂਡ ਦਾ ਕੰਮ ਭਾਜੀ ਆਪਾਂ ਜਿਵੇਂ ਅੱਗੇ ਵੀ ਮੈਂਸ਼ਨ ਕੀਤਾ ਸੀਗਾ ਵੀ ਉਹੀ ਆਪਾਂ ਨੂੰ ਕੰਮ ਇਹ ਸਾਨੂੰ ਈਜ਼ੀ ਲੱਗਿਆ, ਕੰਮ ਵਧੀਆ ਵਾ, ਲੌਂਗ ਟਾਈਮ ਚੱਲਣ ਵਾਲਾ ਹੈਗਾ ਤੇ ਵੀ ਸਾਨੂੰ ਆਪ ਨੂੰ ਖੁਦ ਨੂੰ ਵਧੀਆ ਲੱਗਿਆ ਤਾਂ ਅਸੀਂ ਇਸ ਕਰਕੇ ਇਸ ਫੀਲਡ 'ਚ ਆ ਗਏ।
ਯੂਕੇ ਤੇ ਇੱਥੋਂ ਦੇ ਕੰਮ ਵਿੱਚ ਕਿੰਨਾ ਕੁ ਅੰਤਰ ਹੈ?
ਯੂਕੇ ਬਾਈ ਟੋਟਲੀ ਡਿਫਰੈਂਟ ਲਾਈਨ ਸੀਗੀ। ਮੈਂ ਤਾਂ ਐਸੇ ਪ੍ਰੋਫੈਸ਼ਨਲ ਕਾਰਪੈਂਟਰ ਵਾਂ, ਬਾਕੀ ਟਾਈਲਾਂ ਦਾ ਕੰਮ ਕਰਦੇ ਸੀ ਉੱਥੇ, ਤੇ ਫਾਸਟ ਫੂਡ ਦੀ ਲਾਈਨ ਤਾਂ ਇੱਥੇ ਇੰਡੀਆ ਕੇ ਚੂਜ਼ ਕੀਤੀ ਹੈ। ਹਾਂਜੀ।
ਅਹ ਗੁਜ਼ਾ- ਗੁਜ਼ਾਰਾ ਹੋ ਜਾਂਦਾ, ਅਹ ਕੰਮ ਵਧੀਆ ਚੱਲ ਰਿਹਾ?
ਬਹੁਤ ਵਧੀਆ, ਕਿਰਪਾ ਚਾ ਪ੍ਰਮਾਤਮਾ ਦੀ, ਬਹੁਤ ਵਧੀਆ ਕੰਮ ਚੱਲਦਾ। ਹਾਂਜੀ।
ਅਹ ਭਾਜੀ, ਅਗਰ ਨੌਜਵਾਨਾਂ ਦੀ ਗੱਲ ਕਰੀਏ ਤਾਂ ਨੌਜਵਾਨ ਤੁਹਾਡਾ ਤੁਹਾਡੇ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਆ, ਹੁਣ ਤੁਸੀਂ ਦੇਖਿਆ ਹੋਣਾ ਕਿ ਅਹ, ਕਈ ਨੌਜਵਾਨ ਜਿਹੜੇ ਆ ਬਾਹਰੋਂ ਡਿਪੋਰਟ ਵੀ ਕਰ ਦਿੱਤੇ ਗਏ ਆ, ਤਾਂ ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਬਾਹਰ ਜਾਣ ਦੀ ਚਾਹਤ ਰੱਖਦੇ ਆ?
ਨੌਜਵਾਨਾਂ ਨੂੰ ਭਾਜੀ ਇਹੀ ਅਪੀਲ ਆ ਵੀ ਕੋਈ ਵੀ ਆ ਜਿਹੜਾ ਬੰਦਾ ਠੋਕਰਾਂ ਖਾ ਕੇ ਉਹਨੂੰ ਜ਼ਿਆਦਾ ਸਮਝ ਆਉਂਦੀ ਆ। ਬਾਕੀ ਅਸੀਂ ਇਹੀ ਵੀ ਆਪਾਂ ਮੀਡੀਆ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਆ ਵੀ ਨੌਜਵਾਨਾਂ ਨੂੰ ਇੱਥੇ ਕੰਮ ਕਰੋ, ਆਪਣਾ ਤੀਹ ਚਾਲੀ ਲੱਖ ਰੁਪਈਆ ਵੇਸਟ ਨਾ ਕਰੋ, ਕੋਈ ਪੰਜ ਸੱਤ ਲੱਖ ਰੁਪਈਆ ਲਾ ਕੇ ਇੱਥੇ ਕੰਮ ਕਰੋ। ਬਾਕੀ ਬਹੁਤ ਮੁੰਡੇ ਆ ਜਿਨ੍ਹਾਂ ਨੇ ਕੰਮ ਸ਼ੁਰੂ ਵੀ ਕੀਤੇ ਆ ਨਵੇਂ ਆਪਣੇ ਇੱਥੇ, ਜਿਨ੍ਹਾਂ ਨੂੰ ਜਾਂ ਸਮਝ ਆ ਗਈ ਆ ਜਾਂ ਕਿੱਦਾਂ ਵੀ ਆ। ਹੁਣ ਦੇਖੋ ਤੁਸੀਂ ਆਪਣੇ ਅਮਰੀਕਾ ਤੋਂ ਕਿੱਦਾਂ ਲੋਕ ਟਰੰਪ ਨੇ ਡਿਪੋਰਟ ਕੀਤੇ ਆ, ਤਾਂ ਹੁਣ ਫੈਮਲੀਆਂ ਵੀ ਰੋ ਰਹੀਆਂ, ਜਿਹੜੇ ਉੱਥੋਂ ਆ ਰਹੇ ਆ ਉਹ ਵੀ ਰੋ ਰਹੇ ਆ, ਤਾਂ ਉਹ ਕਿੰਨਾ ਪੈਸਾ ਲੋਕਾਂ ਦਾ ਵੇਸਟ ਗਿਆ ਵਾ। ਇਸ ਕਰਕੇ ਆਪਾਂ ਇਹੀ ਅਪੀਲ ਕਰਾਂਗੇ ਵੀ ਆਪਣਾ ਇੱਥੇ ਕੰਮ ਕਰੋ, ਬਾਹਰ ਜਾ ਕੇ ਧੱਕੇ ਖਾਣ ਦੀ ਜ਼ਰੂਰਤ ਨਹੀਂ ਹੈਗੀ ਕੋਈ ਵੀ, ਇੱਥੇ ਸਾਰਾ ਕੁਝ ਹੈਗਾ ਵਾ।
ਤੁਸੀਂ ਬਾਹਰ ਕੀ ਕੰਮ ਕਰਦੇ ਹੋ? ਤੁਹਾਡਾ ਬ੍ਰਦਰ ਕੀ ਕੰਮ ਕਰਦਾ ਹੈ?
ਮੈਂ ਭਾਜੀ ਬਾਹਰ ਕਾਰਪੈਂਟਰ ਦਾ ਕੰਮ ਕਰਦਾ ਸੀ, ਪ੍ਰੋਫੈਸ਼ਨਲ ਕਾਰਪੈਂਟਰ ਹਾਂ, ਔਰ ਛੋਟਾ ਬ੍ਰਦਰ ਜਿਹੜਾ ਉਹ ਸੌਫਟਵੇਅਰ ਇੰਜੀਨੀਅਰਿੰਗ ਇਸ ਫੀਲਡ ਦੇ ਵਿੱਚ ਸੀ।
ਫਿਰ ਇਹੀ ਕੰਮ ਕਿਉਂ ਚੁਣਿਆ?
ਇਹ ਕੰਮ ਚੁਣਨ ਦਾ ਇਹੀ ਕਾਰਨ ਸੀ ਭਾਜੀ ਵੀ ਇਹ ਕੰਮ ਜਿੱਦਾਂ ਬਾਕੀ ਹੋਰ ਕੋਈ ਵੀ ਲਾ ਲਓ ਕੰਮ, ਜਾਂ ਕੋਈ ਕੱਪੜੇ ਦਾ ਸ਼ੋਰੂਮ ਆ ਜਾਂ ਕੋਈ ਸ਼ੂਜ਼ ਦਾ ਸ਼ੋਰੂਮ ਆ, ਉਹਨਾਂ 'ਚ ਕੰਪੀਟੀਸ਼ਨ ਬਹੁਤ ਜ਼ਿਆਦਾ ਹੈਗਾ ਵਾ। ਬਾਕੀ ਉਹ ਉਹ ਇਹ ਜਿਹੜਾ ਕੰਮ ਹੈਗਾ ਵਾ, ਤੁਹਾਨੂੰ ਪਤਾ ਫੂਡ ਜਿਹੜਾ ਇਹ ਲਾਈਫ ਦੇ ਨਾਲ ਆਪਣਾ ਨਾਲ ਜੁੜਿਆ ਹੋਇਆ ਵਾ, ਤੇ ਅੱਜ ਕੱਲ੍ਹ ਇਹ ਚੀਜ਼ ਦਾ ਟ੍ਰੈਂਡ ਚੱਲ ਰਿਹਾ ਵਾ। ਇਸ ਕਰਕੇ ਅਸੀਂ ਲਾਈਵ ਕਿਚਨ ਦਾ ਕੰਮ ਓਪਨ ਕੀਤਾ ਹੋਇਆ ਵਾ। ਕੋਈ ਰੈਸਟੋਰੈਂਟ ਨਹੀਂ ਵੀ ਅੰਦਰ ਬਣਾ ਕੇ ਖਵਾਵਾਂਗੇ, ਸਾਹਮਣੇ ਬਣਦਾ ਵਾ ਫਰੈਸ਼, ਹਰੇਕ ਆਈਟਮ ਫਰੈਸ਼ ਹੁੰਦੀ ਹੈ। ਇਸ ਕਰਕੇ ਲੋਕ ਲਾਈਕ ਕਰਦੇ ਇਹ ਚੀਜ਼ਾਂ ਨੂੰ, ਅਸੀਂ ਇਸ ਫੀਲਡ ਨੂੰ ਲਾਈਕ ਕੀਤਾ, ਅਸੀਂ ਇਸ ਫੀਲਡ 'ਚ ਆ ਗਏ।
ਜਿਹੜੇ ਲੋਕ ਜ਼ਿਆਦਾਤਰ, ਅਗਰ ਪ੍ਰਵਾਸੀਆਂ ਦੀ ਗੱਲ ਕਰੀਏ, ਵੈਸੇ ਤਾਂ ਪ੍ਰਵਾਸੀ ਵਿਚਾਰੇ ਉਹ ਮਿਹਨਤ ਕਰਨ ਲਈ ਇੱਥੇ ਆਉਂਦੇ ਆ, ਜ਼ਿਆਦਾਤਰ ਪੰਜਾਬ 'ਚ ਦੇਖਣ ਆਉਂਦਾ ਕਿ ਪ੍ਰਵਾਸੀਆਂ ਨੂੰ ਬੜਾਵਾ ਜਿਹੜਾ ਉਹ ਜ਼ਿਆਦਾ ਦਿੱਤਾ ਜਾਂਦਾ, ਪੰਜਾਬੀ ਵੀਰ ਕਿਤੇ ਕਿਤੇ ਨਾ ਕਿਤੇ ਪਿੱਛੇ ਰਹਿੰਦੇ ਆ। ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਉਹਦੇ ਵਿੱਚ ਦੇਖੋ ਭਾਜੀ, ਪ੍ਰਵਾਸੀਆਂ ਦਾ ਨਹੀਂ ਕਸੂਰ ਹੈਗਾ ਐਡਾ। ਜੇ ਆਪਣੇ ਲੋਕ ਕੰਮ ਹੀ ਨਾ ਕਰਨਗੇ, ਉਹਨਾਂ ਨੇ ਤਾਂ ਕਰਨਾ ਹੀ ਆ। ਜੇ ਆਪਣੇ ਲੋਕ ਕਰਨਗੇ, ਆਪਣੇ ਕੋਲ ਆਪਣੇ ਆਪ ਹੀ ਆਉਂਦੇ ਆ। ਹੁਣ ਅਸੀਂ ਕੰਮ ਕਰਦੇ ਆ, ਸਾਡੇ ਕੋਲ ਆਉਂਦੇ ਕਸਟਮਰ। ਇਸ ਮਾਰਕੀਟ 'ਚ ਪੂਰਾ ਕੰਮ ਆਪਣਾ ਨਾਮ ਚੱਲਦਾ, ਇੱਥੇ ਕੰਮ ਦਾ ਰਸ਼ ਪੈਂਦਾ ਕਸਟਮਰ ਦਾ। ਜੇ ਆਪਾਂ ਕੰਮ ਹੀ ਨਾ ਕਰਾਂਗੇ ਤਾਂ ਆਪਾਂ ਪ੍ਰਵਾਸੀਆਂ ਨੂੰ ਦੋਸ਼ ਥੋੜੀ ਇਕੱਲਾ ਦੇਈ ਜਾਵਾਂਗੇ ਉਹ ਕੰਮ ਕਰਦੇ ਆ। ਜੇ ਆਪਾਂ ਨਹੀਂ ਕਰਨਾ, ਉਹ ਤਾਂ ਅਗਲੇ ਕਰਨਗੇ ਹੀ।
ਪੰਜਾਬੀਆਂ ਨੂੰ ਹੱਥੀਂ ਮਿਹਨਤ ਕਰਨੀ ਚਾਹੀਦੀ, ਸੰਗ ਸ਼ਰਮ ਜਿਹੜੀ ਉਹ ਛੱਡਣੀ ਚਾਹੀਦੀ ਹੈ।
ਬਿਲਕੁਲ ਭਾਜੀ, ਸੰਗ ਸ਼ਰਮ ਛੱਡ ਦੋ, ਸਾਰਾ ਕੁਝ ਹੈਗਾ ਇੱਥੇ। ਜੇ ਆਪਾਂ ਕੰਮ ਕਰਾਂਗੇ, ਸਾਫ ਸੁਥਰਾ ਕੰਮ ਕਰੋ, ਕੁਆਲਿਟੀ ਦਿਓ, ਸਾਫ ਸੁਥਰਾ ਕਰੋ ਕੰਮ, ਕਸਟਮਰ ਆਟੋਮੈਟਿਕ ਹੀ ਆਉਂਦਾ, ਕੰਮ ਹਰੇਕ ਕਾਮਯਾਬ ਆ ਇੱਥੇ।
ਤਾਂ ਸਾਡੇ ਨਾਲ ਦੂਸਰੇ ਬ੍ਰਦਰ ਵੀ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਨਾਮ ਕੀ ਆ ਤੁਹਾਡਾ?
ਭਾਈ ਅਮਨਦੀਪ ਸਿੰਘ।
ਅਮਨ ਜੀ, ਤੁਸੀਂ ਕਿੰਨਾ ਸਮਾਂ ਲਾਇਆ ਸੀਗਾ ਬਾਹਰ?
ਭਾਈ ਮੈਂ ਅੱਠ ਸਾਲ ਦਾ।
ਅੱਠ ਸਾਲ ਲਾਏ ਆ। ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਹੁਣ ਜਹਾਜ਼ ਭਰ ਭਰ ਬਾਹਰੋਂ ਆ ਰਹੇ ਆ।
ਭਾਈ ਮੈਂ ਤੇ ਨੌਜਵਾਨ ਵੀਰਾਂ ਨੂੰ ਇਹ ਅਪੀਲ ਕਰੂੰਗਾ ਕਿ ਵੀ ਬਾਹਰ ਇੰਨਾ ਪੈਸਾ ਲਾ ਕੇ ਜਾਣ ਦੀ ਬਜਾਏ ਵੀ ਆਪਾਂ ਜੇ ਇੰਡੀਆ ਵਿੱਚ ਰਹਿ ਕੇ, ਆਪਦੇ ਦੇਸ਼ 'ਚ ਰਹਿ ਕੇ ਕੰਮ ਕਰ ਲਈਏ, ਚਾਹੇ ਵੱਡੇ ਲੈਵਲ ਤੋਂ ਕਰ ਲਈਏ, ਚਾਹੇ ਛੋਟੇ ਲੈਵਲ ਤੋਂ ਕਰ ਲਈਏ, ਉਹ ਬੈਟਰ ਹੈ। ਕਿਉਂਕਿ ਆਪਾਂ ਇੱਕ ਤਾਂ ਪਰਿਵਾਰ ਦਾ ਵਿਛੋੜਾ ਝੱਲਦੇ ਹਾਂ, ਦੂਜਾ ਆਪਾਂ ਇੰਨਾ ਪੈਸਾ ਲਾਉਂਦੇ ਹਾਂ, ਏਜੰਟਾਂ ਦੀਆਂ ਜੇਬਾਂ ਭਰਦੇ ਹਾਂ। ਚਲੋ ਅਸੀਂ ਵੀ ਗਏ ਸੀਗੇ ਕਿਸੇ ਟਾਈਮ ਤੇ, ਪਰ ਭਾਈ ਜਦੋਂ ਅਸੀਂ, ਮੈਂ ਅੱਜ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਗਿਆ ਸੀ, ਉਦੋਂ ਜਾਣਾ ਔਰ ਅੱਜ ਜਾਣ ਦੇ ਵਿੱਚ ਬਹੁਤ ਫਰਕ ਹੈ। ਉਦੋਂ ਥੋੜ੍ਹੇ ਹਾਲਾਤ ਬੈਟਰ ਸੀਗੇ, ਉੱਥੇ ਛੇਤੀ ਸੈਟਿੰਗ ਹੋ ਜਾਂਦੀ ਸੀ, ਸਰਵਾਈਵ ਕਰਨਾ ਥੋੜ੍ਹਾ ਬੈਟਰ ਸੀ। ਹੁਣ ਤਾਂ ਜੋ ਉੱਥੇ ਰੈਂਟ ਚੱਲਦੇ ਪਏ ਨੇ, ਜਿੰਨੀ ਮਹਿੰਗਾਈ ਹੈ ਉੱਥੇ, ਉੱਥੇ ਖਰਚੇ ਪੂਰੇ ਹੋ ਰਹੇ ਨੇ। ਜੇ ਆਪਾਂ ਉੱਥੇ ਤੰਗੀ ਵੀ ਝੱਲਣੀ ਹੈ, ਸਰੀਰ ਦੇ ਕਸ਼ਟ ਵੀ ਝੱਲਣਾ ਹੈ, ਪਰਿਵਾਰ ਦਾ ਵਿਛੋੜਾ ਵੀ ਝੱਲਣਾ, ਔਰ ਕੋਈ ਇੰਨੀ ਇਨਕਮ ਦੇ ਇੰਨੇ ਸੋਰਸ ਵੀ ਹੈ ਨਹੀਂ ਇਸ ਟਾਈਮ, ਕੰਮ ਨਹੀਂ ਹੈਗੇ, ਤਾਂ ਉੱਥੇ ਆਪਾਂ ਜਾਣ ਕੇ ਕਰਨਾ ਕੀ ਹੈ? ਫਿਰ ਉਹਦੇ ਨਾਲ ਚੰਗਾ ਕਿ ਆਪਾਂ ਇੱਥੇ ਕੁਝ ਕਰ ਲਈਏ। ਔਰ ਅੱਜ ਸਰਕਾਰਾਂ ਵੀ ਸਾਥ ਦੇ ਰਹੀਆਂ ਨੇ, ਕੋਈ ਰੈਂ- ਆਪਾਂ ਨੂੰ ਵਿਆਜੂ ਜਿਵੇਂ ਪੈਸੇ ਲਾ ਲਓ ਜੀ, ਚਲੋ ਵਿਆਜੂ ਤੇ ਨਹੀਂ, ਆਪਾਂ ਜਿਹਨੂੰ ਲੋਨ ਕਹਿ ਦਿੰਦੇ ਹਾਂ, ਸਟੱਡੀ ਲੋਨ ਮਿਲਦੇ, ਬਿਜ਼ਨਸ ਲੋਨ ਮਿਲਦੇ ਨੇ, ਉਹ ਸਾਰਾ ਕੁਝ ਮਿਲ ਰਿਹਾ। ਬੈਟਰ ਇੱਥੇ ਰਹਿਣਾ।
ਬਿਲਕੁਲ, ਅਹ ਨੌਜਵਾਨਾਂ ਨੂੰ ਬਾਹਰ ਜਾਣ ਦੀ ਬਜਾਏ ਪੰਜਾਬ ਵਿੱਚ ਰਹਿ ਕੇ ਹੀ ਜਿਹੜਾ ਅਹ ਕੰਮਕਾਰ ਆ ਉਹ ਕਰਨਾ ਚਾਹੀਦਾ ਹੈ, ਕਿਉਂਕਿ ਤੁਸੀਂ ਅਹ ਪਿਛਲੇ ਦੋ ਦਿਨਾਂ ਤੋਂ ਦੇਖ ਰਹੇ ਹੋ ਕਿਸ ਤਰ੍ਹਾਂ ਜਹਾਜ਼ ਭਰ ਭਰ ਜਿਹੜੇ ਬਾਹਰੋਂ ਉਹ ਪੰਜਾਬ ਆ ਆ ਰਹੇ ਆ। ਤਾਂ ਇਹ ਦੋ ਭਰਾ ਸੀਗੇ ਜਿਨ੍ਹਾਂ ਨੇ ਚੌਦਾਂ ਸਾਲ ਯੂਕੇ ਵਿੱਚ ਲਾਏ ਤੇ ਹੁਣ ਫਿਰੋਜ਼ਪੁਰ ਦੀ ਪੁੱਡਾ ਮਾਰਕੀਟ ਦੇ ਵਿੱਚ ਛੋਟਾ ਜਿਹਾ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ, ਫਾਸਟ ਫੂਡ ਦਾ ਕੰਮ ਜਿਹੜਾ ਉਹ ਕਰ ਰਹੇ ਆ ਤੇ ਚੰਗਾ ਮੁਨਾਫਾ ਜਿਹੜਾ ਉਹ ਕਮਾ ਰਹੇ ਆ। ਸੋ ਲੋੜ ਹੈ ਨੌਜਵਾਨਾਂ ਨੂੰ ਸੰਗ ਸ਼ਰਮ ਛੱਡ ਕੇ ਹੱਥੀਂ ਕਿਰਤ ਕਰਨ ਦੀ ਕਰਨ ਦੀ ਲੋੜ ਹੈ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ ਦਾ ਸਮਰ।